ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵੀਰੇ ਜ਼ਿਲ੍ਹਾ ਸੰਗਰੂਰ ਹੈਗਾ ਤੇ ਤਹਿਸੀਲ ਲਹਿਰਾ ਗਾਗਾ ਬਾਈ, ਤਹਿਸੀਲ ਲਹਿਰਾ ਗਾਗਾ, ਪਿੰਡ ਹੈਗਾ ਰੱਤਾ ਖੇੜਾ, ਬੁਢਲਾਡਾ ਵੀ ਨੇੜੇ ਰਹਿ ਜਾਂਦਾ, ਆਸ-ਪਾਸ ਦੇ ਪਿੰਡ।
ਹਾਂ, ਪਿੰਡ ਰੱਤਾ ਖੇੜਾ।
ਆ ਜਾ ਵੀਰੇ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ।
ਨਾਮ ਐਡਰੈਸ ਬੋਲਿਓ ਜੀ।
ਆਪਣਾ ਨਾਮ ਹੈ ਦਿਲਬਾਗ ਸਿੰਘ, ਪਿੰਡ ਰੱਤਾ ਖੇੜਾ, ਜ਼ਿਲ੍ਹਾ ਸੰਗਰੂਰ।
ਹਾਂਜੀ, ਉਹ ਜ਼ਿਲ੍ਹਾ ਸੰਗਰੂਰ,
ਹਾਂਜੀ, ਨੇੜੇ ਪਿੰਡ ਜਿਵੇਂ ਦੋਦਰਾ ਆ ਗਿਆ, ਭਾਦਲਾ, ਫਲੇੜਾ, ਬੱਛੋਆਣਾ।
ਬੁਢਲਾਡਾ ਵੀ ਨੇੜੇ ਰਹਿ ਜਾਂਦਾ।
ਹਾਂਜੀ, ਬੁਢਲਾਡਾ 12-13 ਕਿਲੋਮੀਟਰ, ਲਹਿਰਾ ਆ ਜਾਂਦਾ 15-16 ਕਿਲੋਮੀਟਰ, ਸੁਨਾਮ ਆ ਗਿਆ 22 ਕਿਲੋਮੀਟਰ।
ਠੀਕ ਆ, ਨੰਬਰ ਬੋਲ ਦਿਓ ਜੀ ਆਪਣਾ,
62801 43845, 62801 43845।
ਦੁਬਾਰਾ ਫੇਰ ਬੋਲ ਦਿਓ। ਠੀਕ ਆ ਵੀਰੇ, ਅੱਜ ਆਪਾਂ ਦੋ ਝੋਟੀਆਂ ਦਿਖਾਉਣੀਆਂ।
ਹਾਂ ਜੀ, ਦੋ ਝੋਟੀਆਂ।
ਜਿਹੜੀ ਆਪਾਂ ਤੁਹਾਡੀ ਝੋਟੀ ਦੇਖੀ ਨੇ ਪਹਿਲੇ ਨੰਬਰ ਤੇ, ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਮੰਨ ਲਓ ਜੀ 13-14 ਦਿਨ ਹੋ ਗਏ ਨੇ। ਆਪਾਂ ਇਹ ਮੁੱਲ ਨਹੀਂ ਵੇਚਣ ਵਾਸਤੇ ਲਿਆਏ ਸੀ, ਆਪਦੇ ਘਰ ਵਾਸਤੇ ਲਿਆਏ ਸੀ। ਮੇਰੇ ਪ੍ਰੋਬਲਮ ਆ ਗਈ, ਮੈਂ ਤਾਂ ਕਰਕੇ ਵੇਚ ਹਾਂ, ਇਹ ਥੱਲੇ ਦੁੱਧ ਇਸ ਟਾਈਮ ਤੇ 9-10 ਕਿਲੋ, 9 ਕਿਲੋ ਮੰਨ ਕੇ ਚੱਲੋ।
ਠੀਕ ਹੈ ਜੀ, ਵੇਚ ਦਾਂ। ਠੀਕ ਹੈ ਜੀ। ਤੇ ਕਿੰਨਾ ਦੁੱਧ ਹੈ ਥੱਲੇ ਹੁਣ? ਪਲੂਣ ਝੋਟੀ ਆ ਪਹਿਲਣਾ ਜੀ।
ਪਲੂਣ ਝੋਟੀ ਹੈ, ਪਹਿਲਾਂ ਝੋਟੀ ਹੈ, ਸੋਹਣੀ ਸੁਨੱਖੀ ਹੈ, ਦੇਖੋ।
ਠੀਕ ਹੈ ਜੀ, ਦਿਖਾਉਣੇ ਆ।
ਠੀਕ ਹੈ ਜੀ।
ਤੇ ਹਾਈਐਸਟ ਦੁੱਧ ਜਦੋਂ ਇਹ ਹੋਰ ਸੰਭਲ ਗਈ ਪੂਰੀ, ਕਿੰਨਾ ਦੁੱਧ ਕੱਢ ਦੂਗੀ?
ਹਾਂ, 13 ਲੀਟਰ ਘੱਟ ਤੋਂ ਘੱਟ ਦੁੱਧ ਕੱਢੂਗੀ।
ਆਹ ਦੇਖੋ ਜੀ, ਤੁਹਾਨੂੰ ਮੈਂ ਥਣ ਲੇਵਾ ਕਰਾਉਣਾ ਨੇੜੇ ਤੋਂ ਚੈੱਕ।
ਹਾਂ, ਜਿਹੜਾ ਭਲੂਣ ਝੋਟੀ ਨੂੰ ਕਰਮਾਂ ਨੂੰ ਬਹੁਤ ਸੋਹਣਾ ਲੱਗਿਆ।
ਆਹ ਦੇਖੋ ਜੀ, ਕਿਆ ਬਾਤ ਆ। ਤੇ ਥਣ ਨਾ ਜਿਹਨੂੰ ਕਹਿੰਦੇ ਆ ਫੁੱਟ ਫੁੱਟ ਦੀ ਦੂਰੀ ਤੇ, ਪੌਣੇ ਪੌਣੇ ਫੁੱਟ ਦੀ ਦੂਰੀ ਤੇ ਲੱਗੇ ਵੇ ਆ। ਚੰਗੀ ਝੋਟੀ ਆ। ਤੇ ਮਗਰ ਕੀ ਆ ਗਿਆ ਬਾਈ ਇਹਦੇ?
ਮਗਰ ਆ ਗਿਆ ਜੀ ਇਹਦੇ ਕੱਟਾ।
ਪਤਲੀ ਚਮੜੀ ਦੀ ਆ।
ਹਾਂ ਜਮਾ ਆ ਦੇਖੋ ਜੀ, ਬੱਚਾ ਉਹ ਵੀ ਦਿਸਣਾ ਵੀ ਨਾ।
ਆਹ ਦੇਖੋ ਜੀ ਮਗਰ ਕਟਾ, ਤੇ ਥੋੜੀ ਜਿਹੀ ਨੀਲੀ ਰਾਵੀ ਨਾਲ ਵੀ ਹੈਗੀ ਆ ਟੱਚ।
ਹਾਂ ਹਾਂ
ਸਿੰਗ ਸਾਲਾ ਦੇਖੋ ਤੁਸੀਂ, ਕਿਆ ਬਾਤ ਆ, ਅੱਖ ਮਣਕਣੀ ਹੈਗੀ। ਦੇਖੋ, ਕੱਢ ਲਓ ਇਹਨੂੰ ਬਾਹਰ ਨੂੰ, ਤੋੜ ਕੇ ਦਿਖਾ ਦਈਏ।
ਹਾਂ,
ਚੰਗੀ ਝੋਟੀ ਹੈਗੀ ਤੇ ਥੱਲਿਓਂ ਥੱਲਿਓਂ ਕੋਈ ਅੰਤ ਨਹੀਂ ਹੈਗਾ, ਬਹੁਤ ਸੋਹਣੀ ਹੈਗੀ, ਕੁਆਲਿਟੀ ਪੂਰੀ ਚੰਗੀ ਆ, ਪਿੱਠ ਪੁੜੇ ਦੀ ਪੂਰੀ ਚੰਗੀ ਆ। ਤੇ ਕਰ ਲਓ ਚੈੱਕ ਜੀ, ਆਜੋ ਤੋਰੋ।
ਹਲੋ, ਆ ਜਾ
ਆਹ ਕਰੋ ਵੀਰ ਚੈੱਕ, ਕਿਆ ਬਾਤ ਆ।
ਆ ਜਾ, ਹਲੋ।
ਸੀਲ ਸੂਲ ਪੂਰੀ ਆ ਹਨਾ ਵੀਰੇ?
ਬਹੁਤ ਸੀਲ ਹੈ ਆ ਸੰਗਲ ਤੇ ਮੈਂ ਦੋਹਰੇ ਆਪਾਂ ਦੇ ਰੱਖਦਾ ਕਿਤੇ ਦੂਰੀ ਨਿਕਲ ਜਾਂਦੀ ਹੈ।
ਇਧਰ ਨੂੰ ਤੋਰ, ਬਾਈ ਕੋਲੇ ਥਾਂ ਥੋੜਾ ਹੈਗਾ। ਤੇ ਆਹ ਦੇਖੋ ਜੀ, ਇਧਰ ਨੂੰ ਲੈ ਚਲੋ ਮਾੜੀ ਜਿਹੀ। ਠੀਕ ਆ ਜੀ, ਬੰਨੋ। ਧਾਰਾਂ ਧੂਰਾਂ ਤੁਹਾਨੂੰ ਇਹਦੀਆਂ ਕਰਾਉਣੇ ਆ ਚੈੱਕ, ਬਣੇ ਰਹੋ ਵੀਡੀਓ ਨਾਲ। ਤੇ
ਸਾਊ ਵਾਲੀ ਹੈ, ਪਰ ਮੇਰੇ ਕੋਲ ਨਾ ਹਰਾ ਨਹੀਂ ਹੈਗਾ, ਮੱਸਿਆ ਹੈ ਕੱਲੀ, ਇਹ ਹਰੇ ਤੇ ਲੱਗੀਆਂ ਨੇ।
ਠੀਕ ਹੈ ਜੀ, ਛੱਡੋ ਬੱਚਾ ਫਿਰ ਥੱਲੇ। ਠੀਕ ਹੈ ਜੀ, ਠੀਕ ਹੈ ਜੀ, ਛੱਡੋ ਬੱਚਾ ਫਿਰ।
ਹਾਂ,
ਤੇ ਬਾਈ ਨੇ ਲਈਆਂ ਸ਼ੌਂਕ ਨਾਲ ਸੀ। ਬਾਈ ਦਾ ਇਹ ਕਹਿਣਾ ਗਾ ਵੀ ਮੈਨੂੰ ਪ੍ਰੋਬਲਮ ਆ ਗਈ ਕੋਈ ਢੂਈ ਦੇ ਵਿੱਚ, ਬਾਈ ਦੇ ਪ੍ਰੋਬਲਮ ਆ, ਉਸ ਕਰਕੇ ਨਾ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ ਬੱਚਾ ਵੀਰੋ ਤੁਸੀਂ ਚਾਹੁੰਦੇ ਆ, ਬੱਚੋ ਬੰਨੋ ਵੀਰੇ ਬੱਚਾ ਕਰਾ। ਆਹ ਦੇਖੋ ਮੈਂ ਥਣ ਲੇਵਾ ਤੁਹਾਨੂੰ ਨੇੜੇ ਤੋਂ ਚੈੱਕ ਕਰਾਂ, ਪਸਮਾ ਦੇਖੋ, ਕੱਲਾ ਕੱਲਾ ਨਿਖੜਮਾ, ਗੰਨੇ ਵਰਗੇ ਥਣ ਕੱਢੇ ਆ।
ਦੋਨੇ ਕੁੜੀਆਂ ਆ, ਮੈਂ ਕਿਹਾ ਵੀ ਹਾਲ ਚਗਾ ਸੋਹਣਾ।
ਹਾਂ, ਤੇ ਸਿੰਗ ਸਾਲਾ ਬਹੁਤ ਚੰਗਾ ਵੀਰੇ, ਇੱਕ ਨੰਬਰ ਸਿੰਗ ਸਾਲਾ। ਸਿੰਗ ਕਰਿਓ ਤੁਸੀਂ ਚੈੱਕ, ਤੇ ਕੱਦ ਕਾਠ ਵੀ ਸੋਹਣਾ। ਆਹ ਦੇਖੋ, ਤੁਹਾਨੂੰ ਮੈਂ ਥਣ ਲੇਵਾ ਨੇੜੇ ਤੋਂ ਦਿਖਾਉਣਾ, ਕਰੋ ਜੀ ਸਟਾਰਟ। ਆਹ ਦੇਖੋ, ਥੱਲੇ ਤਾਂ ਮੱਛੀ ਮੋਟਰ ਹੀ ਆ, ਧਾਰਾਂ ਵੱਜਦੀਆਂ ਗਵਾਂਢੀਆਂ ਦੇ ਘਰੇ ਦੱਸਦੇ ਸੁਣਦੀਆਂ। ਆਹ ਦੇਖੋ ਜੀ, ਮੂਹਰਲਿਆਂ 'ਚ ਹੋਰ ਮਾਰ ਦਿਓ।
ਲਓ ਜੀ,
ਆ ਕਰੋ ਚੈੱਕ। ਤੇ ਵੀਰੇ ਡਿਮਾਂਡ ਇਹਦੀ?
ਡਿਮਾਂਡ ਬਾਈ ਆਪਾਂ ਫੋਨ ਤੇ ਕਰ ਲਾਂਗੇ।
ਹੋਊਗੀ ਤਾਂ ਜਮਾਂ ਜਾਇਜ਼ ਨਾਰਮਲ ਰੇਟ ਆ ਪਸ਼ੂ ਦੇ ਹਿਸਾਬ ਨਾਲ।
ਜਾਇਜ਼ ਮੁੱਲ, ਜਮਾ ਜਾਇਜ਼, ਜਮਾ ਜਾਇਜ਼ ਨਾਰਮਲ। ਆਪਾਂ ਬਈ ਜਿਵੇਂ ਪਸ਼ੂ ਵੇਚ ਦੂੰ।
ਆਹ ਦੇਖੋ ਜੀ ਥਾਂ ਆਹ ਦੇਖੋ ਜੀ, ਪਸਮਾ ਪਸਮੂ ਦੇਖੋ ਤੁਸੀਂ, ਕਿਆ ਬਾਤ ਹੈ।
ਅਜੇ ਟਾਈਮ ਦੇਖ ਲਓ, ਟਾਈਮ ਵੀ ਲੱਗਾ, 4 ਵੀ ਨਹੀਂ ਵੱਜੇ ਅਜੇ।
ਠੀਕ ਹੈ ਜੀ। ਤੇ ਜਾਣੀ 9-10 ਲੀਟਰ ਇਹ ਥੱਲੇ ਬੋਲਾ ਹੁਣ ਤਿਆਰ ਹੈਗਾ।
ਸਵੇਰੇ ਮੈਂ 7 ਵਜੇ ਚੋਣਾ। ਹਾਂ ਹਾਂ ਹੈਗਾ ਹੁਣ ਬੜਾ ਦੁੱਧ ਆ, ਦੇਖੋ ਸੰਘਣਾ ਪਿਆ।
ਠੀਕ ਹੈ ਜੀ, ਠੀਕ ਹੈ ਜੀ।
ਆ ਲੈ,
ਆਹ ਦੇਖੋ ਜੀ।
ਹੱਥ ਹੀ ਪਤਾ ਲੱਗਦਾ।
ਠੀਕ ਹੈ ਜੀ। ਤੇ ਮਗਰ ਕੱਟਾ ਆ ਗਿਆ, ਡਿਮਾਂਡ ਇਹਦੀ ਫੋਨ ਤੇ ਆ ਗਈ, ਪਲੂਣ ਝੋਟੀ ਆ ਗਈ, ਪੂਰੀ ਚੰਗੀ ਆ।
ਮਗਰ ਕੱਟਾ। ਹਾਂ,
ਤੇ ਹੁਣ ਬਾਈ ਆਪਾਂ 2 ਨੰਬਰ ਦੀ ਗੱਲ ਕਰ ਲਈਏ।
ਇੱਕ ਆ 2 ਨੰਬਰ ਤੇ ਆ ਗਈ, ਇਹ ਦੂਜਾ ਸੂਆ ਮੱਝ ਦਾ।
ਠੀਕ ਹੈ ਜੀ। ਡਿਮਾਂਡ ਇਹਦੀ ਵੀ ਫੋਨ ਤੇ ਹੀ ਆ।
ਇਹਦੀ ਵੀ ਡਿਮਾਂਡ ਆਪਾਂ ਫੋਨ ਤੇ ਕਰ ਲਾਂਗੇ, ਆਪਾਂ ਜਾਇਜ਼ ਹੀ ਦੇ ਦਿਆਂਗੇ ਯਾਰ।
ਜਾਇਜ਼ ਵੱਡੇ ਕੱਦ ਕਾਠ ਦੀ ਆ ਵੀਰੇ ਝੋਟੀ। ਤੇ ਇਹ ਥੱਲੇ ਦੁੱਧ ਕਿੰਨਾ ਤਿਆਰ ਆ ਬਾਈ?
ਇਹ ਥੱਲੇ 10 ਲੀਟਰ ਦੁੱਧ ਤਿਆਰ ਹੈ।
ਦੇ ਕਿੰਨਾ ਦੇਊਗੀ ਹਾਈਐਸਟ?
ਇਹ ਦੁੱਧ ਜਿੱਥੋਂ ਮੈਂ ਲਿਆ ਬਈ, ਉਹ ਤਾਂ ਕਹਿੰਦੇ 16 ਲੀਟਰ ਦੇਊਗੀ, ਪਰ ਮੈਂ ਮੰਨਦਾ ਵੀ 15 ਦੇ ਦੇਊਗੀ।
ਤੇ ਆਪਾਂ ਹੁਣ ਚਲੋ ਠੀਕ ਹੈ ਜੀ, ਵਧੀਆ ਗੱਲ ਕਰੀ ਆ, ਘੱਟ ਦੱਸੋ।
ਮੱਝ ਦਾ ਢਾਂਚਾ ਵਧੀਆ, ਝੂਠ ਕਿਉਂ ਮਾਰੀਏ ਬਾਈ।
ਫਿੱਟ ਫਾਟ ਲੇਵੇ ਦੀ ਆ ਵੀਰੇ, ਕਰੋ ਚੈੱਕ। ਲੇਵੇ ਦਾ ਅੰਤ ਹੀ ਕੋਈ ਨਹੀਂ, ਇੰਨਾ ਸੋਹਣਾ ਥੱਲਿਓਂ। ਤੇ ਕੱਲਾ ਕੱਲਾ ਥਾਣਾ, ਕਮਾਲ ਦੀ ਧਾਰ ਆ ਇਹਦੀ ਵੀ, ਬਾਈ ਕਹਿੰਦਾ।
ਥਣ ਹੈ ਕੱਲਾ ਕੱਲਾ ਥਣ, ਇਹਦੀ ਵੀ ਧਾਰ ਉਵੇਂ ਉਸੇ ਵਰਗੀ ਹੋਈ ਹੈ,
ਕਰਿਓ ਚੈੱਕ। ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਆ।
ਝੋਟਿਆਂ ਵਰਗੀ ਹੈ ਕਰਮ ਵਾਲੀ।
ਹਾਂਜੀ, ਬਹੁਤ ਕੱਦ ਕਾਠ ਆ ਸੋਹਣਾ। ਦੇਖੋ ਬਾਈ ਦੀਦਾ ਨਹੀਂ ਮੂਹਰੇ ਖੜਾ। ਥੱਲੇ ਤੋਂ ਕਰੋ ਚੈੱਕ, ਮੈਂ ਤੁਹਾਨੂੰ ਥਣ ਲੇਵਾ ਨੇੜੇ ਤੋਂ ਚੈੱਕ ਕਰਾਵਾਂ।
ਮੇਰਾ 6 ਫੁੱਟ ਦੇ ਨੇੜੇ ਕਰ ਕੈਮਰਾ, ਪੌਣੇ 6 ਹੋਊਗਾ।
ਦੇਖੋ ਜੀ। ਠੀਕ ਹੈ ਜੀ। ਤੇ ਸਿੰਗਾਂ ਸੁੰਗਾਂ 'ਚ ਕੋਈ ਘਾਟ ਨਹੀਂ ਹੈ ਨਾ?
ਬਹੁਤ ਘਾਟ ਨੇ।
ਲੈ ਚੱਲੋ ਜੀ।
ਇੱਕ ਆਪਾਂ ਉਹ ਵਪਾਰੀ ਹੈ ਨਹੀਂ, ਲੀਪਾ ਪੋਚਾ ਨਹੀਂ ਕਰਦੇ, ਤੁਹਾਡੇ ਸਾਹਮਣੇ ਹੀ ਹੈ ਜਿਵੇਂ ਹੈਗੀਆਂ ਨੇ।
ਨਹੀਂ ਠੀਕ ਆ ਬਾਈ ਇਹ। ਠੀਕ ਹੈ ਜੀ, ਠੀਕ
ਆਹ ਕੱਟਾ ਨੀਲੀ ਦਾ ਵੀ 10 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਵੀਰੇ। ਆ ਦੇਖੋ ਥੱਲੇ ਤੋਂ ਥਣ ਲੇਵਾ, ਥਾਂ ਬਾਈ ਕੋਲੇ ਥੋੜਾ ਜਿਹਾ ਕਮ ਹੀ ਆ। ਤੇ ਝੋਟੀ ਪੂਰੀ ਚੰਗੀ ਆ ਵੀ। ਸੂਆ ਦਾ ਦੂਜਾ ਹਨਾ ਬਾਈ?
ਦੂਜਾ ਸੂਆ ਜੀ, ਦੂਜਾ ਸੂਆ।
ਦੂਜਾ ਸੂਆ।
ਇਹ ਘਰੋਂ ਮੱਝਾਂ ਆਈਆਂ ਨੇ, ਵਪਾਰੀ ਤੋਂ ਨਹੀਂ ਆਈਆਂ ਜਿੱਥੋਂ ਲਿਆ ਨਾ।
ਠੀਕ ਹੈ। ਤੁਸੀਂ ਹੁਣ ਜਾਣੀ ਵੇਚਣ ਦੀ ਰਹਿ ਢੂਈ ਦੀ ਪ੍ਰੋਬਲਮ ਕਰਕੇ ਬਣਾਈ ਆ।
ਮੈਂ ਢੂਈ ਦੀ ਪ੍ਰੋਬਲਮ ਕਰਕੇ ਆ।
ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ ਨੇੜੇ ਤੋਂ ਇੱਕ।
ਸੀਲ ਠੰਡੀ ਬਹੁਤ ਹੈ ਕਰਮਾਂ ਵਾਲੀ।
ਠੀਕ ਹੈ। ਡਿਮਾਂਡ ਇਹਦੀ ਫੋਨ ਤੇ ਹਨਾ।
ਹਾਂ, ਫੋਨ ਤੇ ਪਤਲੀ ਚਮੜੀ ਹੈ।
ਇੱਕ ਦੀਆਂ ਤੁਹਾਨੂੰ ਧਾਰਾਂ ਚੈੱਕ ਕਰਾ ਤੀਆਂ, ਵੀਡੀਓ ਹੁਣ ਹੁੰਦੀ ਹੈ ਲੰਮੀ, ਦੂਜੀ ਦੀਆਂ ਤੁਸੀਂ ਆਪੇ ਆ ਕੇ ਧਾਰਾਂ ਮਾਰ ਕੇ ਲੈ ਜਾਓ।
ਹਾਂ ਜੀ,
ਬਾਈ ਕਹਿੰਦਾ ਗਾਰੰਟੀ ਆਪਣੀ 4 ਸਪੇਰੋਂ।
ਜਦੋਂ ਮਰਜ਼ੀ ਆ ਜਾਏ, ਕਿਸੇ ਨੇ ਫੋਨ ਤੇ ਸੌਦਾ ਕਰਨਾ ਕੋਈ ਵੀਡੀਓ ਕਾਲ ਤੇ।
ਸੀਲ ਠੰਡੀ ਆਨਲਾਈਨ ਮੰਗਾਉਣੀਆਂ ਬਾਈ ਕਹਿੰਦਾ ਉਹ ਵੀ ਘਰ ਤਿੱਕਰ ਦੀ ਆਪਣੀ ਗਾਰੰਟੀ ਹੋਊਗੀ।
ਹਾਂ,
ਤੇ ਨਾਮ ਐਡਰੈਸ ਬੋਲ ਦੀ ਵੀਰੇ, ਨੰਬਰ।
ਦਿਲਬਾਗ ਸਿੰਘ ਨਾਮ, ਪਿੰਡ ਰੱਤਾ ਖੇੜਾ, ਜ਼ਿਲ੍ਹਾ ਸੰਗਰੂਰ, ਨੰਬਰ 6280143845, ਪਿੰਡ ਰੱਤਾ ਖੇੜਾ।
ਨੰਬਰ ਪਿੰਡ ਰੱਤਾ ਖੇੜਾ ਤੇ ਬੁਢਲਾਡਾ ਨੇੜੇ ਰਹਿੰਦਾ ਹਨਾ।
ਹਾਂਜੀ, ਬੁਢਲਾਡਾ ਨੇੜੇ ਆ ਗਿਆ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।